Punjab ਦੀ ਧਰਤੀ ਆਜ਼ਾਦ ਹੋਣ ਤੋਂ ਬਾਅਦ ਹੀ ਵੱਖ-ਵੱਖ ਕਿਸਮ ਦੇ ਤਸੀਹੇ ਸਹਿ ਰਹੀ ਹੈ, ਖਾਸ ਕਰਕੇ ਸਿੱਖ ਪਰਿਵਾਰ, ਜਿਨ੍ਹਾਂ ਦੇ ਬਾਰੇ 'ਚ ਇਹ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਸਿੱਖ ਪਰਿਵਾਰਾਂ ਨੂੰ ਆਜ਼ਾਦੀ ਤੋਂ ਬਾਅਦ ਹੀ ਸਾਜ਼ਿਸ਼ ਦੇ ਤਹਿਤ ਜੇਲ੍ਹਾਂ ਦੇ ਵਿੱਚ ਝੋਕਿਆ ਜਾ ਰਿਹਾ, ਉਹਨਾਂ ਨੂੰ ਤੁੰਨਿਆ ਜਾ ਰਿਹਾ ਜੇਲ੍ਹਾਂ ਦੇ ਅੰਦਰ, ਉਹਨਾਂ ਨੂੰ ਸੁੱਟਿਆ ਜਾ ਰਿਹਾ ਜੇਲ੍ਹਾਂ ਦੇ ਅੰਦਰ ਔਰ ਬਗੈਰ ਕਿਸੇ ਮਿਆਦ ਦੇ ਸੁੱਟਿਆ ਜਾ ਰਿਹਾ। ਭਾਵੇਂ ਉਹ UAPA ਦੇ ਮਸਲੇ ਹੋ ਜਾਣ, ਭਾਵੇਂ ਉਹ NSA ਦੇ ਮਸਲੇ ਹੋ ਜਾਣ ਤੇ ਭਾਵੇਂ ਉਹ ਬੰਦੀ ਸਿੰਘਾਂ ਦੇ ਮਸਲੇ ਹੋ ਜਾਣ, ਸਿੱਖ ਪਰਿਵਾਰਾਂ ਦੇ ਉੱਤੇ ਇਸ ਤਰ੍ਹਾਂ ਦੇ ਤਸੀਹੇ ਜਿਹੜੇ ਨੇ ਉਹ ਪੇਸ਼ ਲਿਆਏ ਜਾ ਰਹੇ ਨੇ। ਇਸ ਬਾਰੇ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਲੋਕਾਂ ਦੇ ਵੱਲੋਂ, ਪੰਥਕ ਲੋਕਾਂ ਦੇ ਵੱਲੋਂ, ਪੰਥਕ ਦਰਦੀਆਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਪਰ ਇਹਨਾਂ ਦਾ ਹੱਲ ਕੀ ਹੈ? ਆਖਿਰਕਾਰ ਇਹਨਾਂ ਦਾ ਹੱਲ ਕਿਵੇਂ ਪ੍ਰਾਪਤ ਹੋਵੇਗਾ? ਸਿੱਖ ਪਰਿਵਾਰਾਂ ਦਾ ਦੁੱਖ ਕਿਵੇਂ ਖਤਮ ਹੋਵੇਗਾ? ਇਸ ਮਸਲੇ ਦੇ ਉੱਤੇ ਹਰਨਾਮ ਸਿੰਘ ਧੁੰਮਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸੁਝਾਅ ਦਿੱਤਾ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਜ਼ਰੂਰ ਵਿਵਾਦਾਂ ਦਾ ਹਿੱਸਾ ਰਹੇ ਨੇ, ਪਰ ਉਹੀ ਹਰਨਾਮ ਸਿੰਘ ਧੁੰਮਾ ਹੁਣ ਇੱਕ ਵੱਖਰਾ ਬਿਆਨ ਦਿੰਦੇ ਸੁਣਾਈ ਦਿੱਤੇ ਨੇ। ਇੱਕ ਇਹੋ ਜਿਹਾ ਬਿਆਨ ਜਿਹਨੇ ਆਪਣੇ ਆਪ ਦੇ ਵਿੱਚ ਸ਼ਸ਼ੋਪੰਜ ਖੜੀ ਕਰ ਦਿੱਤੀ ਹੈ, ਇੰਨੇ ਸਵਾਲ ਖੜੇ ਕਰ ਦਿੱਤੇ ਨੇ ਹਰਨਾਮ ਸਿੰਘ ਧੁੰਮਾ ਦੇ ਉੱਤੇ ਜਾਂ ਫਿਰ ਮੌਜੂਦਾ ਪੰਥਕ ਪ੍ਰਕਿਰਿਆ ਦੇ ਉੱਤੇ ਕਿ ਹੌਲੀ-ਹੌਲੀ ਕਰਕੇ ਲੋਕ ਹੁਣ ਉੱਠਣੇ ਸ਼ੁਰੂ ਹੋ ਗਏ ਨੇ। ਸਿੱਖ ਵਿਅਕਤੀਆਂ ਦੇ ਵੱਲੋਂ ਹੀ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਹਰਨਾਮ ਸਿੰਘ ਧੁੰਮਾ ਨੇ ਇਹਨਾਂ ਤਿੰਨਾਂ ਮਸਲਿਆਂ ਨੂੰ ਜ਼ਰੂਰ ਵਿੱਚ ਨੋਟਿਸ ਦੇ ਲਿਆ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਬਾਹਰੋਂ ਲੋਕ ਜ਼ਿਆਦਾ ਆ ਕੇ ਵਸ ਰਹੇ ਨੇ। ਇਹ ਵੀ ਇੱਕ ਵੱਡਾ ਮੁੱਦਾ ਹੈ ਕਿ ਪੰਜਾਬ ਦੀ ਜਿਹੜੀ ਮੂਲ ਪਾਪੂਲੇਸ਼ਨ ਸਿੱਖਾਂ ਦੀ ਹੈ ਉਹ ਹੌਲੀ-ਹੌਲੀ ਘਟਣੀ ਸ਼ੁਰੂ ਹੋ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਇਹ ਸੁਝਾਅ ਜਰਾ ਦਿੱਤਾ ਹੈ, ਜਿਸ ਆਧਾਰ ਦੇ ਉੱਤੇ ਉਹਨਾਂ ਨੇ ਇਹ ਸੁਝਾਅ ਦਿੱਤਾ ਹੈ ਔਰ ਉਸੇ ਦੇ ਮੱਦੇਨਜ਼ਰ ਵਿਵਾਦ ਖੜਾ ਹੋ ਗਿਆ। ਹਰਨਾਮ ਸਿੰਘ ਧੁੰਮਾ ਆਖਰ ਕਹਿੰਦੇ ਕੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਨੇ ਕਿ ਸਿੱਖ ਪਰਿਵਾਰਾਂ ਨੂੰ ਆਪਣੇ ਬੱਚੇ ਪੈਦਾ ਕਰਨ ਦੀ ਮਿਆਦ ਵਧਾ ਦੇਣੀ ਚਾਹੀਦੀ ਹੈ। ਹੈਰਾਨੀ ਦੀ ਗੱਲ ਹੈ, ਇਹੋ ਜਿਹੀ ਗੱਲ ਹਰਨਾਮ ਸਿੰਘ ਧੁੰਮਾ ਕਰਦੇ ਪਏ ਨੇ। ਇੱਥੇ ਵੀ ਆਉਂਦੇ ਆ ਕਿ ਕਿਉਂ ਇਹ ਹੈਰਾਨੀ ਦੀ ਗੱਲ ਹੈ, ਕਿਉਂ ਇਹ ਹੈਰਤ ਦੀ ਗੱਲ ਹੈ, ਪਰ ਹਰਨਾਮ ਸਿੰਘ ਧੁੰਮਾ ਕਹਿੰਦੇ ਨੇ ਕਿ ਸਿੱਖ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਆਪਣੀ ਪਾਪੂਲੇਸ਼ਨ ਵਧਾਉਣੀ ਚਾਹੀਦੀ ਹੈ, ਬੱਚੇ ਜਿਹੜੇ ਨੇ ਉਹ 5 ਤੋਂ 8 ਬੱਚੇ ਪੈਦਾ ਕੀਤੇ ਜਾਣ, ਯਾਨੀ ਕਿ ਬੱਚਿਆਂ ਦੀ ਮਿਆਦ ਵਧਾ ਦਿੱਤੀ ਜਾਵੇ, ਜਿੰਨੇ ਬੱਚੇ ਪੈਦਾ ਹੋਣਗੇ ਉਹਨਾਂ ਦੀ ਮਿਆਦ ਵਧਾ ਦਿੱਤੀ ਜਾਵੇ, ਉਹਨਾਂ ਦਾ ਨੰਬਰ ਵਧਾ ਦਿੱਤਾ ਜਾਵੇ ਕਿ ਵੱਧ ਬੱਚੇ ਸਿੱਖ ਪੈਦਾ ਕਰਨ, ਤਾਂ ਹੀ ਕਰਕੇ ਇਹੋ ਜਿਹੇ ਮਸਲਿਆਂ ਤੋਂ ਜੂਝਿਆ ਜਾ ਸਕਦਾ ਆ। ਜੇ ਕੋਈ ਇੱਕ ਬੱਚਾ ਜੇਲ੍ਹ ਦੇ ਵਿੱਚ ਤੁੰਨਿਆ ਵੀ ਜਾਵੇਗਾ, ਜੇ ਉਸ ਦੇ ਉੱਤੇ ਤਸ਼ੱਦਦ ਵੀ ਹੋਵੇਗਾ ਤੇ ਪਰਿਵਾਰ ਦੇ ਕੋਲ ਕੋਈ ਆਸਰਾ, ਕੋਈ ਠਰਾਸ ਹੋਵੇਗਾ। ਇਹ ਗੱਲਾਂ ਹਰਨਾਮ ਸਿੰਘ ਧੁੰਮਾ ਕਰਦੇ ਨਜ਼ਰ ਆ ਰਹੇ ਨੇ। ਇੱਥੋਂ ਵੀ ਗੱਲ ਕਹਿੰਦੇ ਨੇ ਕਿ ਸਿੱਖ ਬੱਚੇ ਜਿਹੜੇ ਨੇ ਉਹ ਜ਼ਿਆਦਾਤਰ ਦੂਸਰੇ ਕਲਚਰਸ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਨੇ, ਉਧਰਲੇ ਪਾਸੇ ਧਰਮ ਪਰਿਵਰਤਨ ਕਰਵਾ ਰਹੇ ਨੇ। ਇਹੋ ਜਿਹੇ ਮਸਲੇ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਨੂੰ ਲੈ ਕੇ ਹਰਨਾਮ ਸਿੰਘ ਧੁੰਮਾ ਜਿਹੜੇ ਨੇ ਇਹ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਪਰ ਇੱਥੇ ਆ ਕੇ ਕਾਊਂਟਰ ਬਿਆਨ ਵੀ ਸੁਣ ਲੈਂਦੇ ਹਾਂ। ਕਾਊਂਟਰ ਬਿਆਨ ਬੇਹੱਦ ਸਾਹਮਣੇ ਆਏ ਨੇ ਔਰ ਉਹਨਾਂ ਦੇ ਵਿੱਚ ਵੀ ਸਿੱਖ ਲੀਡਰ ਮੌਜੂਦ ਨੇ। ਬਲਜੀਤ ਸਿੰਘ ਦਾਦੂਵਾਲ ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਤੇ ਬਿਆਨ ਦਿੰਦੇ ਨੇ ਕਿ ਹਰਨਾਮ ਸਿੰਘ ਧੁੰਮਾ ਆਪ ਵੀ ਹੁਣ ਵਿਆਹ ਕਰਾ ਲੈਣ ਔਰ ਆਪ ਵੀ ਉਹਨਾਂ ਦੇ ਬੱਚੇ ਜਿਹੜੇ ਨੇ ਪੈਦਾ ਹੋਣ, ਤਾਂ ਕਿ ਸਿੱਖ ਪਾਪੂਲੇਸ਼ਨ ਦੇ ਵਿੱਚ ਉਹਨਾਂ ਦਾ ਵੀ ਕੋਈ ਯੋਗਦਾਨ ਹੋਵੇ, ਉਹ ਵੀ ਸਿੱਖ ਪਾਪੂਲੇਸ਼ਨ ਨੂੰ ਵਧਾਉਣ ਦੇ ਲਈ ਕੰਮ ਕਰ ਸਕਣ। ਇਹੋ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਨੇ ਕਿ ਆਪ ਤਾਂ ਬਗੈਰ ਵਿਆਹ ਦੇ ਬੈਠੇ ਨੇ ਔਰ ਲੋਕਾਂ ਨੂੰ ਵੱਧ ਬੱਚੇ ਜੰਮਣ ਦੀ ਸਲਾਹ ਦੇ ਰਹੇ ਨੇ। ਹੈਰਾਨੀ ਦੀ ਗੱਲ ਹੈ ਇਹੋ ਇਹੋ ਜਿਹੇ ਬਿਆਨ ਜਿਹੜੇ ਲੋਕ ਕਰਦੇ ਨਜ਼ਰ ਆ ਰਹੇ। ਪਰ ਉੱਥੇ ਦੂਜੇ ਪਾਸੇ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਵੀ ਇਸ ਮਾਮਲੇ ਦੇ ਉੱਤੇ ਬੋਲੇ ਨੇ। ਉਹਨਾਂ ਨੇ ਜ਼ਰੂਰ ਇਸ ਗੱਲ ਦਾ ਨੋਟਿਸ ਲਿਆ ਹੈ ਔਰ ਉਹ ਇਸ ਗੱਲ ਦੇ ਹੱਕ 'ਚ ਨੇ ਜਾਂ ਖਿਲਾਫ ਨੇ, ਇਹ ਵੀ ਤੁਹਾਨੂੰ ਸੁਣਾਉਂਦੇ ਉਹਨਾਂ ਦੀ ਬਾਈਟ ਦੇ ਵਿੱਚ। ਪਰ ਇੱਥੇ ਆ ਕੇ ਵਿਵਾਦ ਬਣਦਾ ਕਿ ਕੀ ਹਰਨਾਮ ਸਿੰਘ ਧੁੰਮਾ ਨੇ ਗੱਲ ਜੋ ਆਖੀ ਹੈ, ਜਿਹੜਾ ਸੁਝਾਅ ਦਿੱਤਾ ਉਹ ਸਹੀ ਦਿੱਤਾ ਆ? ਹਰਨਾਮ ਸਿੰਘ ਧੁੰਮਾ ਇਹ ਦਾਅਵਾ ਕਰਦੇ ਨੇ ਕਿ ਸਿੱਖ ਬੱਚਿਆਂ ਨੂੰ ਜੇਲ੍ਹਾਂ 'ਚ ਝੋਕਿਆ ਜਾ ਰਿਹਾ, ਨੌਜਵਾਨਾਂ ਨੂੰ ਸੁੱਟਿਆ ਜਾ ਰਿਹਾ, ਇਸ ਵਾਸਤੇ ਬੱਚਿਆਂ ਦੀ ਤਾਦਾਦ ਵਧਾਈ ਜਾਵੇ। ਪਰ ਕੀ ਹਰਨਾਮ ਸਿੰਘ ਧੁੰਮਾ ਇਹ ਗੱਲ ਭੁੱਲ ਗਏ ਨੇ ਕਿ ਸ਼ਹਾਦਤ ਸਿੱਖੀ ਦੇ ਵਿੱਚ ਸਭ ਤੋਂ ਵੱਡਾ ਕਰਮ ਮੰਨਿਆ ਜਾਂਦਾ, ਸਭ ਤੋਂ ਸਪਿਰਚੁਅਲ ਕਰਮ ਮੰਨਿਆ ਜਾਂਦਾ, ਵੱਧ ਗੁਣਵੱਤਾ ਵਾਲਾ ਕਰਮ ਮੰਨਿਆ ਜਾਂਦਾ ਆ? ਪਰ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਕਿਉਂ ਆਪਣੇ ਪੰਥ ਦੇ ਬੱਚਿਆਂ ਨੂੰ ਸ਼ਹਾਦਤ ਤੋਂ ਡਰਾ ਰਹੇ ਨੇ ਜਾਂ ਫਿਰ ਪੰਥ ਦੇ ਪਰਿਵਾਰਾਂ ਨੂੰ, ਪੰਥਕ ਪਰਿਵਾਰਾਂ ਨੂੰ ਸ਼ਹਾਦਤ ਤੋਂ ਡਰਾ ਰਹੇ ਨੇ, ਇਹ ਸਮਝ ਨਹੀਂ ਆ ਰਿਹਾ। ਔਰ ਦੂਜੀ ਗੱਲ, ਜੇ ਬਾਹਰਲੇ ਲੋਕਾਂ ਦਾ, ਬਾਹਰਲੇ ਕਲਚਰਸ ਦਾ ਇੰਨਾ ਜ਼ਿਆਦਾ ਡਰ ਹੈਗਾ ਆ ਤਾਂ ਪੰਥਕ ਪ੍ਰਕਿਰਿਆ ਜਿਹੜੀ ਆ ਉਹ ਜ਼ਿਆਦਾ ਸਟਰੋਂਗ ਹੋਣੀ ਚਾਹੀਦੀ ਹੈ। ਹੁਣ ਤੱਕ ਆਉਂਦਿਆਂ ਹੋਇਆਂ ਕਿਉਂ ਪੰਥ ਇੰਨਾ ਸਟਰੋਂਗ ਨਹੀਂ ਹੋ ਸਕਿਆ ਕਿ ਉਹ ਆਪਣੇ ਲੋਕਾਂ ਨੂੰ ਰੋਕ ਸਕੇ? ਪੰਜਾਬ ਦੇ ਵਿੱਚ ਹੀ ਇੰਨੇ ਸਾਰੇ ਸਿੱਖ ਪਰਿਵਾਰ ਨੇ ਜਿਹੜੇ ਧਰਮ ਪਰਿਵਰਤਨ ਕਰਾ ਚੁੱਕੇ ਨੇ, ਉਹ ਜਾਂ ਤਾਂ ਕ੍ਰਿਸਚੀਅਨਸ ਬਣਦੇ ਜਾ ਰਹੇ ਨੇ ਜਾਂ ਹਿੰਦੂ ਧਰਮ 'ਚ ਪਰਿਵਰਤਨ ਹੋ ਰਹੇ ਨੇ, ਜਾਂ ਫਿਰ ਇੱਥੋਂ ਤੱਕ ਵੀ ਖਬਰਾਂ ਆਈਆਂ ਨੇ ਕਿ ਮੁਸਲਿਮ ਕਲਚਰ ਵੀ ਅਡਾਪਟ ਕਰ ਰਹੇ ਨੇ। ਪਰ ਆਖਿਰਕਾਰ ਇਹ ਨੌਬਤ ਕਿਉਂ ਆ ਰਹੀ ਹੈ? ਕਿਉਂ ਪੰਥਕ ਪਰਿਵਾਰ ਜਿਹੜੇ ਨੇ ਉਹ ਆਪਣਾ ਪੰਥ ਛੱਡਣ ਨੂੰ ਤਿਆਰ ਹੋ ਰਹੇ ਨੇ? ਕੀ ਇਹ ਮੰਨ ਲਈਏ ਕਿ ਮੌਜੂਦਾ ਅਵਸਥਾ ਜਿਹੜੀ ਪੰਥ ਦੀ ਹੈਗੀ ਆ ਉਹ ਇੰਨੀ ਸਟਰੋਂਗ ਹੀ ਨਹੀਂ ਹੈ ਕਿ ਪੰਥਕ ਪਰਿਵਾਰ ਜਿਹੜੇ ਨੇ ਉਸ ਪੰਥ ਦੇ ਲੜ ਲੱਗ ਕੇ, ਉਸ ਧਰਮ ਦੇ ਲੜ ਲੱਗ ਕੇ ਰੁਕ ਸਕਣ, ਆਪਣੇ ਗੁਰੂਆਂ ਦੀ ਸੇਧ ਲੈ ਕੇ ਰੁਕ ਸਕਣ? ਕੀ ਇੰਨਾ ਕਮਜ਼ੋਰ ਹੋ ਗਿਆ ਪੰਥ ਦਾ ਪ੍ਰਚਾਰ, ਇੰਨਾ ਕਮਜ਼ੋਰ ਹੋ ਗਿਆ ਆਪਣੇ ਧਰਮ ਦਾ ਪਸਾਰ? ਇਹ ਇੱਥੇ ਆ ਕੇ ਗੱਲ ਜਿਹੜੀ ਆ ਉਹ ਹੈਰਾਨੀਕੁਨ ਹੁੰਦੀ ਹੈ ਕਿ ਵੱਖ-ਵੱਖ ਕਿਸਮ ਦੇ ਬਿਆਨ ਜ਼ਰੂਰ ਦਿੱਤੇ ਜਾ ਰਹੇ ਨੇ ਪਰ ਆਪਣੇ ਪੰਥ ਦੇ ਬਚਾਅ ਵਾਸਤੇ ਕੁਝ ਨਹੀਂ ਕੀਤਾ ਜਾ ਰਿਹਾ। ਹੁਣ ਗੱਲ ਕਰੀਏ ਬਿਆਨਾਂ ਦੀ ਤਾਂ ਉੱਥੇ ਵੀ ਆਉਂਦੇ ਆ ਕਿ ਹਰਨਾਮ ਸਿੰਘ ਧੁੰਮਾ ਕੀ ਕਹਿੰਦੇ ਨੇ ਤੇ ਉਹਨਾਂ ਦੇ ਜਵਾਬ ਦੇ ਇਵਜ਼ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਦਾ ਕੀ ਬਿਆਨ ਸਾਹਮਣੇ ਆਉਂਦਾ।
ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ, ਜਥੇਬੰਦੀ 'ਚ ਗੁਰੂ ਘਰ ਨਹੀਂ ਭੇਜਣਾ। ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ। ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਆ, 50% ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ।
ਮੈਂ ਪੜ੍ਹਾਊਂਗਾ ਵੀ, ਗੁਰਮਤਿ ਦੇ ਵਿਦਵਾਨ ਵੀ ਬਣਾਊਂ, ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ, ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂੰਗਾ। ਐਵੇਂ ਨਾ ਡਰੀ ਜਾਓ, ਇੱਕ ਨਿਆਣਾ ਜਾਇਦਾਦ ਥੋੜ੍ਹੀ ਹੈ। ਉਹ ਸਾਡੇ ਬਜ਼ੁਰਗ ਸੱਤ ਸੱਤ ਸੀ, ਭੁੱਖੇ ਮਰੇ ਆ। ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ। ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ, ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ। ਕਿਉਂ ਸਰਪੰਚ ਸਾਹਿਬ, ਸਾਡੇ ਬਜ਼ੁਰਗ ਸੁੱਖ ਭੋਗਦੇ ਸੀ ਨਾ। ਅਸੀਂ ਕੋਠੀਆਂ ਵੀ ਪਾ ਲੀਆਂ, ਪੈਸਾ ਵੀ ਆ ਗਿਆ, ਜਾਇਦਾਦ ਦਾ, ਦੁਖੀ ਉਹ ਤੋਂ ਵੀ ਜ਼ਿਆਦੇ ਆ। ਉਹ ਸੁਖੀ ਕਿਉਂ ਸੀ? ਰੱਬ ਤੇ ਭਰੋਸਾ ਸੀ, ਗੁਰੂ ਤੇ ਭਰੋਸਾ ਸੀ। ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ। ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ। ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ 'ਚ ਚੇਤੇ ਕਰੋਗੇ, ਪਛਤਾਓਗੇ। ਇੱਕ ਬੱਚਾ ਦੋ ਘਰ ਵਿੱਚ ਰੱਖੋ, ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦਿਓ, ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ, ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ। ਜਦੋਂ ਛੋਟੇ ਛੋਟੇ ਭੁਜੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ, ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ। ਤੁਸੀਂ ਪੁੱਛੋ ਕਿਉਂ? ਮੈਂ ਤਾਂ ਕਰਦਾ ਕਿ ਇਹਨਾਂ ਚੋਂ ਕਿਸੇ ਨੇ ਆਉਣ ਵਾਲੇ ਸਮੇਂ 'ਚ ਅਕਾਲ ਤਖਤ ਦਾ ਜਥੇਦਾਰ ਬਣਨਾ, ਕਿਸੇ ਨੇ ਹਰਿਮੰਦਰ ਸਾਹਿਬ ਦਾ ਸਿੰਘ ਸਾਹਿਬ ਬਣਨਾ, ਕਿਸੇ ਨੇ ਸੰਤ ਬਣਨਾ, ਕਿਸੇ ਨੇ ਸ਼ਹੀਦ ਬਣਨਾ, ਕਿਸੇ ਨੇ ਵਿਦਵਾਨ ਬਣਨਾ, ਕਿਸੇ ਨੇ ਮਹਾਂਪੁਰਖ ਬਣਨਾ। ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ, ਟਕਸਾਲ ਦੇ ਉੱਤੇ। ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ। ਮੈਂ ਭਾਈ ਮੈਂ ਇੰਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ, ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੱਡੀ ਵੱਡੀ ਕਿਰਪਾ ਕੀਤੀ ਹੈ, ਕਿੱਡੀ ਵੱਡੀ ਮਿਹਰ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਮੇਰੇ ਉੱਤੇ ਪਰਉਪਕਾਰ, ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ। ਸੋ ਡਰੋ ਨਾ, ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ। ਇੱਕ ਹੈਗਾ ਨਸ਼ੇ ਖਾਈ ਜਾਂਦਾ, ਦੂਜੇ ਦਿਨ ਆ ਕੇ ਦਬਕੇ ਮਾਰਦਾ, ਪੈਸੇ ਕੱਢ ਮਾਂ ਬਾਪ ਨੂੰ, ਮੈਂ ਜ਼ਹਿਰ ਖਾ ਕੇ ਮਰ ਜਾਊਂਗਾ। ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ, ਕੁੱਟਦੇ ਕਿ ਨਹੀਂ ਕੁੱਟਦੇ? ਤੁਹਾਡੀ ਪੱਤ ਲਾਹੁੰਦੇ ਕਿ ਨਹੀਂ ਲਾਹੁੰਦੇ? ਪੰਜ ਸੱਤ ਹੋਣਗੇ, ਇੱਕ ਅੱਧਾ ਤੁਹਾਡੀ ਸੇਵਾ ਕਰੂ, ਦੂਜਾ ਇੱਧਰ ਉੱਧਰ ਸੇਵਾ ਕਰੂ। ਭਾਈ ਕੁਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ, ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ, ਬਹੁਤ ਗੁਰਮੁਖ ਸਿੰਘ ਸੀ, ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ। ਭਾਈ ਨਵਰੂਪ ਸਿੰਘ ਟੋਟੀਆਂ, ਭਾਈ ਤਸਵੀਰ ਸਿੰਘ ਢੰਡੇਰ, ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮੁਖ ਸ਼ਹੀਦ ਹੋਏ ਆ, ਗੁਰਮੁਖ ਸਿੰਘ ਹੋਏ ਆ। ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਹੈ। ਸਰਪੰਚ ਸਾਹਿਬ ਨੂੰ ਪਤਾ, ਪੁਰਾਣੇ ਸਿੰਘਾਂ ਨੂੰ ਪਤਾ। ਜੇ ਇਹਨਾਂ ਦੇ ਘਰ ਵਿੱਚ ਇਹ ਇੰਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ?
ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ। ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ, ਸ਼ਹੀਦਾਂ ਦਾ ਪਰਿਵਾਰ ਬਚੂਗਾ। ਦੁਨੀਆ ਦੇ ਵਿੱਚ, ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪੈਣਗੇ, ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ, ਯਾਦ ਕਰੂਗੀ। ਇੱਕ ਅੱਧਾ ਸੰਤ ਪੈਦਾ ਹੋਊਗਾ, ਕਿਤੇ ਬੈਠਾ ਰੜੇ ਮੈਦਾਨ ਵਿੱਚ ਜਾ ਕੇ ਲੰਗਰ ਲਾਊਗਾ, ਗੁਰਦੁਆਰੇ ਬਣਾਊਗਾ, ਸੇਵਾ ਕਰੂਗਾ, ਕੁਛ ਨਾ ਕੁਛ ਤਾਂ ਕਰੂਗਾ ਹੀ। ਬਾਬਾ ਸੱਜਣ ਸਿੰਘ ਕਰ ਹੀ ਰਿਹਾ ਨਾ, ਆ ਜਿੰਨੇ ਬੈਠੇ ਕਰ ਹੀ ਰਹੇ ਆ। ਜੇ ਪੈਦਾ ਹੀ ਨਾ ਹੁੰਦੇ ਤਾਂ ਅੱਜ ਇਹ ਬੈਠੇ ਹੁੰਦੇ ਇੱਥੇ ਮੇਰੇ ਕੋਲੇ?
ਕਿਉਂਕਿ ਮੈਂ ਬਾਬਾ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਬਾਬਾ ਜੀ, ਅੱਜ ਪੰਜ ਪੰਜ ਬੱਚੇ ਜੰਮਣ ਦਾ ਬਿਆਨ ਦੇਣ ਦੀ ਸਾਨੂੰ ਲੋੜ ਕਿਉਂ ਪਈ? ਕਿਉਂਕਿ ਸਾਡਾ ਜਿਹੜਾ ਪੰਜਾਬ ਆ, ਉਹ ਨਸ਼ੇ 'ਚ ਗਲਤਾਨ ਆ ਔਰ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਆ, ਜੋ ਕਿ ਸਰਕਾਰ 'ਚ ਅਸੀਂ ਦੇਖ ਰਹੇ ਹਾਂ ਕਿ ਦਿਨ ਦਿਹਾੜੇ ਜਿਹੜਾ ਕਿ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਨੌਜਵਾਨਾਂ ਤੇ NSA ਲਾਈ ਜਾਂਦੀ ਹੈ। ਔਰ ਇਸ ਕਰਕੇ ਬਾਬਾ ਜੀ ਦੇ ਬਿਆਨ ਨਾਲ ਮੈਂ ਸਹਿਮਤ ਤਾਂ ਵਾਂ ਕਿ ਹਰੇਕ ਕੋਲ ਇੱਕ ਬੱਚਾ ਹੈ ਜਾਂ ਦੋ ਬੱਚੇ ਆ। ਔਰ ਅੱਜ ਦੇਖ ਰਹੇ ਆ ਕਿ ਅੱਜ ਬਿਰਧ ਆਸ਼ਰਮ ਜਿਹੜੇ ਨੇ, ਉਹ ਬਹੁਤ ਜ਼ਿਆਦਾ ਖੁੱਲ੍ਹ ਰਹੇ ਨੇ। ਜੇ ਘੱਟੋ ਘੱਟ ਬੱਚੇ ਵੱਧ ਹੋਣਗੇ, ਜੇ ਚਾਰ ਪੰਜ ਬੱਚੇ ਹੋਣਗੇ, ਤੇ ਘੱਟੋ ਘੱਟ ਇਹ ਤਾਂ ਹੈਗਾ ਕਿ ਉਹ ਆਪਦੇ ਮਾਂ ਪਿਓ ਦੀ ਸੇਵਾ ਤਾਂ ਕਰ ਸਕਣਗੇ। ਹੁਣ ਇੱਕ ਬੱਚਾ ਹੈ ਤੇ ਉਹ ਵੀ ਮਾਂ ਪਿਓ ਇਹ ਤਰਲੇ ਮਾਰਦਾ ਹੈ ਕਿ ਮੇਰਾ ਪੁੱਤ ਕਿਤੇ ਨਸ਼ੇ 'ਚ ਨਾ ਲੱਗ ਜੇ। ਉਹਨੂੰ ਪੁੱਤ ਆਪਦੇ ਨੂੰ ਬਚਾਉਣ ਲਈ ਉਹਨੂੰ ਬਾਹਰ ਭੇਜ ਦਿੰਦੇ ਨੇ। ਔਰ ਮਾਂ ਪਿਓ ਇੱਥੇ ਚਾਹੇ ਤੰਗੀ 'ਚ ਹੀ ਹੋਵੇ, ਉਹ ਆਪਦੇ ਬੱਚੇ ਨੂੰ ਕਹਿੰਦਾ ਮੈਂ ਬਹੁਤ ਖੁਸ਼ ਹਾਂ। ਔਰ ਜੇ ਬੱਚੇ ਕੋਲ ਜ਼ਿਆਦਾ ਹੋਣਗੇ ਤੇ ਮੈਂ ਗੱਲ ਕਹਿੰਦਾ ਕਿ ਉਹ ਬੱਚਿਆਂ ਦਾ ਜਿਹੜਾ ਕਿ ਮਾਂ ਪਿਓ ਹਮੇਸ਼ਾ ਖੁਸ਼ ਵੀ ਰਹੇਗਾ ਔਰ ਉਹ ਆਪਦੇ ਬੱਚਿਆਂ ਨੂੰ ਔਰ ਉਹਨਾਂ ਭਰਾਵਾਂ ਦੀ ਜਿਹੜੀ ਆ ਤਾਕਤ ਇੱਕ ਬਣੀ ਰਹੇਗੀ। ਕਿਉਂਕਿ ਜਿਹੋ ਜਿਹੇ ਹਾਲਾਤ ਨੇ, ਜਿਹੜਾ ਪੁਲਿਸ ਜਿਹੜੀ ਆ ਉਹ ਵੀ ਹੱਥਾਂ ਤੇ ਹੱਥ ਰੱਖ ਕੇ ਬੈਠੀ ਹੋਈ ਹੈ। ਔਰ ਜੇ ਆਪਦੇ ਕੋਈ ਚਾਰ ਪੰਜ ਭਰਾ ਹੋਣਗੇ ਤਾਂ ਅਗਲਾ ਮਜ਼ਬੂਤੀ ਵੀ ਰੱਖੂਗਾ, ਦੂਜਾ ਬੰਦਾ ਵੀ ਇਸ ਗੱਲੋਂ ਡਰੂਗਾ ਕਿ ਯਾਰ ਪੰਜ ਭਰਾ ਨੇ, ਕਿ ਆਪਾਂ ਇਹਨਾਂ ਨਾਲ ਨਾ ਕੋਈ ਟੱਕਰ ਲਈਏ। ਔਰ ਜਿਹੜੇ ਪੰਜ ਭਰਾਵਾਂ ਦੀ ਇੱਕ ਸੋਚ ਜਿਹੜੀ ਹੁੰਦੀ ਹੈ, ਉਹ ਮੈਂ ਕਹਿੰਦਾ ਜਿਹੜੇ ਪਰਿਵਾਰ ਵੱਡੇ ਨੇ, ਉਹਨਾਂ ਵੱਡਿਆਂ ਪਰਿਵਾਰਾਂ 'ਚ ਵੇਖੋ ਕਿ ਉਹਨਾਂ ਨੇ ਹਮੇਸ਼ਾ ਹੀ ਤਰੱਕੀ ਕੀਤੀ। ਇਸ ਕਰਕੇ ਮੈਂ ਬਾਬਾ ਜੀ ਦੇ ਬਿਆਨ ਦੇ ਨਾਲ ਸਹਿਮਤ ਹਾਂ। ਔਰ ਮੈਂ ਇਹ ਵੀ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਬਾਬਾ ਜੀ ਜਿੱਥੇ ਇਹ ਬਿਆਨ ਦਿੰਦੇ, ਉੱਥੇ ਇਹ ਵੀ ਜ਼ਰੂਰ ਬਿਆਨ ਦਿਆ ਕਰੋ ਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ, ਜਿਹੜੀਆਂ ਨਸ਼ਾ ਨਹੀਂ ਬੰਦ ਕਰਦੀਆਂ, ਉਹਨਾਂ ਤੇ ਵੀ ਕੋਈ ਨਾ ਮਾੜਾ ਮੋਟਾ ਕੋਈ ਨਾ ਕੋਈ ਟਿੱਪਣੀ ਜ਼ਰੂਰ ਜਿਹੜੀ ਹੈ ਕਿ ਜਿਹੜੀ ਸੰਤ ਸਮਾਜ ਨੂੰ ਕਰਨੀ ਚਾਹੀਦੀ ਜੀ। ਜਿਹੜੇ ਸਾਡੇ ਪੁਰਾਣੇ ਜਿਹੜੇ ਆ, ਅਸੀਂ ਪਿਛੋਕੜ ਵੇਖੀਏ ਤਾਂ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਪਹਿਲਾਂ ਪੁਰਾਣੇ ਜਿਹੜੇ ਜਿੰਨੇ ਬਜ਼ੁਰਗ ਸੀ, ਕਿਸੇ ਦੇ ਚਾਰ ਬੱਚੇ ਆ, ਕਿਸੇ ਦੇ ਪੰਜ ਬੱਚੇ ਆ। ਕਈਆਂ ਆਪਾਂ ਘਰਾਂ 'ਚ ਜਾਂਦੇ ਹਾਂ, ਠੀਕ ਹੈ, ਉਹ ਪਤਾ ਲੱਗਦਾ ਹੈ ਕਿ ਵੀ ਇਹ ਪੰਜ ਭਰਾ ਨੇ, ਇਹ ਅੱਠ ਭਰਾ ਨੇ, ਜਾਂ ਪੰਜ ਭੈਣਾਂ ਸੀ ਜਾਂ ਪੰਜ ਭੈਣਾਂ ਸੀ, ਤਿੰਨ ਭਰਾ ਸੀ। ਕਿਉਂਕਿ ਉਦੋਂ ਜਿਹੜੇ ਲੋਕ ਸੀ, ਉਦੋਂ ਜ਼ਿਆਦਾ ਖੁਸ਼ ਸੀ, ਜ਼ਿਆਦਾ ਖੁਸ਼ਹਾਲ ਸੀ। ਅੱਜ ਠੀਕ ਆ, ਅੱਜ ਮੀਡੀਆ ਆ ਗਿਆ, ਅੱਜ ਅਸੀਂ ਕਹਿੰਦੇ ਹਾਈਟੈਕ ਹੋ ਗਏ ਹਾਂ, ਪਰ ਹਾਈਟੈਕ ਦੇ ਹੋਣ ਦੇ ਨਾਲ ਨਾਲ ਅਸੀਂ ਬੱਚੇ ਜੇ ਇੱਕ ਜਾਂ ਦੋ ਹੈਗੇ ਆ ਤੇ ਉਹ ਵੀ ਬੱਚੇ ਤਕਰੀਬਨ ਜਿਹੜੇ ਆ ਕਿ ਸਾਡਾ ਯੂਥ ਜਿਹੜਾ ਟੋਟਲੀ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਹੈ। ਔਰ ਮਾਂ ਪਿਓ ਜਿਹੜੇ ਇੱਥੇ ਆ ਕਿ ਬਹੁਤ ਤੰਗੀ ਹੈ, ਕੋਈ ਉਹਨਾਂ ਨੂੰ ਦਵਾਈ ਦਵਾਉਣ ਵਾਲਾ ਨਹੀਂ, ਕੋਈ ਉਹਨਾਂ ਦੀ ਗੱਲ ਸੁਣਨ ਵਾਲਾ ਨਹੀਂ। ਔਰ ਮਾਂ ਪਿਓ ਜਦੋਂ ਬੱਚਿਆਂ ਦੇ ਬਾਹਰੋਂ ਫੋਨ ਆਉਂਦੇ ਆ, ਵੀਡੀਓ ਕਾਲ ਆਉਂਦੀ ਹੈ, ਤੇ ਉਹ ਦੁਖੀ ਹੁੰਦੇ ਹੋਏ ਵੀ ਆਪਦੇ ਬੱਚਿਆਂ ਨੂੰ ਕਹਿੰਦੇ।
Subscribe to One India channel and never miss an update.